ਆਪਣੇ ਚੈਨਲ ਦੇ ਉੱਤੇ, Bably Sidhu ਚੈਨਲ ਦੇ ਉੱਤੇ ਪਹਿਲਾਂ ਤਾਂ ਹੈਗਾ ਸਾਰੇ ਭਰਾਵਾਂ ਦਾ, ਵੀਰਾਂ ਦਾ ਸਵਾਗਤ। ਅੱਜ ਆਪਾਂ ਪਿੰਡ ਗਏ ਆ ਮਾਖੇ। ਮਾਖੇ ਆਪਾਂ ਜਿਵੇਂ ਆਪਣੇ ਪਹਿਲੀਆਂ ਵੀ ਕੁਝ ਵੀਡੀਓਜ਼ ਆਈਆਂ ਨੇ ਕਬੂਤਰਬਾਜੀ ਦੇ ਉੱਤੇ, ਸ਼ੌਂਕ ਰੱਖਣ ਵਾਲੇ ਮੁੰਡੇ। ਕਹਿੰਦੇ ਜਿਹੜਾ ਸ਼ੌਂਕ ਹੈ ਆਪ ਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਜਦੋਂ ਕੋਈ ਵੀ ਜਾਨਵਰ ਬੰਦਾ ਪਾਲਦਾ, ਭਾਵੇਂ ਉਹ ਕਬੂਤਰ ਹੈ, ਭਾਵੇਂ ਉਹ ਘੋੜੀਆਂ ਹੈ, ਭਾਵੇਂ ਦੀ ਉਹ ਮੁਰਗੇ ਹੈ, ਤਾਂ ਉਹ ਸ਼ੌਂਕ ਲਈ ਪਾਲਦਾ। ਉਹਦੇ ਵਿੱਚ ਸ਼ੌਂਕ ਮੇਨ ਹੁੰਦਾ, ਕਿਉਂਕਿ ਸ਼ੌਂਕ ਨਾਲ ਰੱਖੀਆਂ ਹੋਈਆਂ ਚੀਜ਼ਾਂ ਦਾ ਕਿਤੇ ਮੁੱਲ ਨਹੀਂ ਲਾਇਆ ਜਾਂਦਾ ਮਿੱਤਰੋ। ਪੈਸਾ ਜਿਹੜਾ ਪੈਸੇ ਦੀ ਅੱਡ ਅਹਿਮੀਅਤ ਹੈ, ਸ਼ੌਂਕ ਦੀ ਹੈ ਜਿਹੜੀ ਉਹ ਅੱਡ ਅਹਿਮੀਅਤ ਹੈ। ਪਿੰਡ ਮਾਖੇ ਬਾਈ ਬਿੱਲੇ ਕੋਲੇ ਗਏ ਆ। ਇਹ ਸਾਡਾ ਬਿੱਲਾ ਭਰਾ, ਇਹ ਬਾਈ ਜੀ ਨੇ ਰਾਪਰ ਤੋਂ ਭਗਤ ਸਿੰਘ ਜੀ, ਇਹ ਬਾਈ ਜੀ ਨੇ ਗਏ ਕੋਟ ਧਰਮੂ ਤੋਂ।
ਭਗਤ ਸਿੰਘ, ਕੋਟ ਧਰਮ,
ਬਾਈ ਦਾ ਨਾਂ ਜੀ ਮਲਕੀਤ ਸਿੰਘ ਬਾਈ ਜੀ।
ਮਲਕੀਤ ਸਿੰਘ,
ਬਾਈ ਛਾਪੇ ਵਾਲੇ ਤੋਂ ਹੈ ਸੁਖਪ੍ਰੀਤ। ਭਰਾਵਾਂ ਦਾ ਸ਼ੌਂਕ ਹੈ, ਚਾਰੇ ਇਕੱਠੇ ਬਾਜ਼ੀਆਂ ਛੱਡਦੇ ਨੇ ਤੇ ਆਪਦੇ ਕਬੂਤਰਾਂ ਨੂੰ ਤਿਆਰ ਕਰਕੇ ਬਾਜ਼ੀਆਂ ਦੇ ਉੱਤੇ ਲਿਜਾ ਕੇ ਕਬੂਤਰਾਂ ਨੂੰ ਛੱਡਣ ਦੇ ਵਿੱਚ ਵਧੀਆ ਇਹਨਾਂ ਦਾ ਇੰਟਰਸਟ ਹੈ ਤੇ ਇਹਨਾਂ ਦਾ ਜਿਹੜਾ ਸ਼ੌਂਕ ਹੈ ਉਹ ਸ਼ੌਂਕ ਨੂੰ ਪ੍ਰਫੁੱਲਤ ਕਰਨ ਵਾਸਤੇ। ਬਾਕੀ ਇਹਨਾਂ ਤੋਂ ਆਪਾਂ ਗੱਲਾਂ ਬਾਤਾਂ ਪੁੱਛਾਂਗੇ ਵੀ ਕਿਵੇਂ ਕਿਵੇਂ ਇਹਨਾਂ ਨੂੰ ਸ਼ੌਂਕ ਪਿਆ, ਕਿਹੜੇ ਕਿਹੜੇ ਸੰਨ ਦੇ ਵਿੱਚ ਇਹਨਾਂ ਨੇ ਕਬੂਤਰ ਰੱਖਣੇ ਸਟਾਰਟ ਕੀਤੇ ਤੇ ਕਬੂਤਰਾਂ ਨੂੰ ਕਿਵੇਂ ਇਹਨਾਂ ਨੇ ਰੱਖਿਆ ਹੋਇਆ, ਕਿਵੇਂ ਖੁੱਡੇ ਬਣਾਏ ਹੋਏ ਨੇ। ਇਹ ਕਹਿੰਦੇ ਬਾਈ ਜੀ ਵੀ ਥੋੜ੍ਹੀ ਜਿਹੀ ਬਿਮਾਰੀ ਪੈਣ ਦਾ ਕਰਕੇ ਕੁਛ ਅਸੀਂ ਖੁੱਡੇ ਬਣਾ ਲਏ ਨੇ ਇੱਥੇ, ਉਹਨਾਂ ਨੂੰ ਸਾਈਡ ਤੇ ਕਰਤਾ ਹੈ ਤੇ ਕੁਛ ਅਸੀਂ ਕਬੂਤਰ ਰੱਖੇ ਹੋਏ ਨੇ ਆਪਦੀ ਕੋਠੀ ਦੇ ਉੱਤੇ। ਆਪਦੀ ਕੋਠੀ ਦੇ ਉੱਤੇ ਖੁੱਡਾ ਬਣਾਉਣਾ ਮਿੱਤਰੋ ਆਪ ਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਕੋਠੀਆਂ ਦੇ ਉੱਤੇ ਖੁੱਡੇ ਉਹ ਬੰਦੇ ਬਣਾਉਂਦੇ ਨੇ ਜਿਹੜੇ ਜ਼ਿਆਦਾ ਸ਼ੌਂਕੀ ਨੇ। ਜਿਵੇਂ ਤੁਹਾਨੂੰ ਪਹਿਲਾਂ ਕਿ ਝੰਡੂ ਗਿਆ ਤੋਂ ਆਪਾਂ ਗੇਲੀ ਦੀ ਵੀਡੀਓ ਪਾਈ ਸੀ, ਆਪਣਾ ਰਿਸ਼ਤੇਦਾਰ ਸੀ, ਉਹਨੇ ਪੂਰੀ ਕੋਠੀ ਤਿਆਰ ਕਰਕੇ ਕੰਪਲੀਟ ਕਰਕੇ ਉੱਤੇ ਜਾ ਕੇ ਖੁੱਡੇ ਬਣਾ ਕੇ ਕਿੰਨੇ ਸੋਹਣੇ ਸੋਹਣੇ ਖੁੱਡੇ ਬਾਈ ਨੇ ਬਣਾ ਕੇ ਕਿਵੇਂ ਰੱਖੇ ਹੋਏ ਸੀ। ਮਿੱਤਰੋ ਗੱਲ ਇਹ ਹੈਗੀ ਹੈ ਸ਼ੌਂਕ ਦੀ। ਸਭ ਤੋਂ ਵੱਡੀ ਚੀਜ਼ ਕੀ ਹੈ, ਕੁਛ ਬੰਦਿਆਂ ਨੂੰ ਸ਼ੌਂਕ ਹੁੰਦਾ, ਸ਼ੌਂਕ ਦੇ ਨਾਲ ਰੱਖਿਆ ਜਿਹੜੇ ਜਿਹੜੇ ਜਾਨਵਰ ਰੱਖੇ ਜਾਂਦੇ ਨੇ ਬੜੇ ਪਿਆਰ ਨਾਲ ਪਾਲੇ ਜਾਂਦੇ ਨੇ ਤੇ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਜਿਹੜੀਆਂ ਕਿ ਆਪਾਂ ਸੋਚ ਨਹੀਂ ਸਕਦੇ। ਜਿਵੇਂ ਬਦਾਮ ਮਿੱਤਰੋ ਹੈ ਨਾ, ਬਦਾਮ ਆਮ ਘਰਾਂ ਦੇ ਬੱਚਿਆਂ ਨੂੰ ਖਾਣ ਨੂੰ ਨਹੀਂ ਮਿਲਦੇ ਤੇ ਬਾਈਆਂ ਨੇ ਆਪਦੇ ਕਬੂਤਰਾਂ ਨੂੰ ਬਦਾਮਾਂ ਦੇ ਨਾਲ ਪਾਲਿਆ ਹੋਇਆ। ਤੇ ਆਪਾਂ ਅੱਗੇ ਇਹ ਤੋਂ ਬਾਅਦ ਚੱਲਾਂਗੇ, ਥੋੜ੍ਹਾ ਜਿਹਾ ਹੁਣ ਵੀਡੀਓ ਸ਼ੂਟ ਕਰਾਂਗੇ ਕਬੂਤਰਾਂ ਦੀ ਵੀ ਬਾਈ ਨੇ ਕਿਵੇਂ ਕਿਵੇਂ ਕਬੂਤਰ ਰੱਖੇ ਹੋਏ ਨੇ ਇੱਥੇ ਕਰਾਂਗੇ। ਬਾਕੀ ਆਪਾਂ ਬਾਈ ਦੀ ਕੋਠੀ ਦੇ ਉੱਤੇ ਜਾ ਕੇ ਤੁਹਾਨੂੰ ਇੰਟਰਵਿਊ ਨੂੰ ਗਾਹਾਂ ਵਧਾਵਾਂਗੇ। ਤੇ ਹੁਣ ਆਪਾਂ ਥੋੜ੍ਹੇ ਜਿਹੇ ਕਬੂਤਰਾਂ ਬਾਰੇ ਦੋ ਚਾਰ ਸ਼ੂਟ ਤੁਹਾਨੂੰ ਦਿਖਾਉਣੇ ਆ। ਕਰਦੇ ਕਰਦੇ ਆਪਾਂ ਜੇ ਪੁੱਛ ਕੇ ਨਾ ਤੇ ਬਾਈ ਤੋਂ ਪੁੱਛਾਂਗੇ ਕਿਵੇਂ ਕਿਵੇਂ ਸ਼ੌਕ ਮੈਂ ਚੱਲ। ਪਹਿਲਾਂ ਆਪਾਂ ਗੱਲਬਾਤ ਕੀਤੀ ਸੀਗੀ ਬਾਈ ਦੇ ਕਬੂਤਰਾਂ ਦੇ ਉੱਤੇ ਵੀ ਜਿਹੜੇ ਕਬੂਤਰ ਆ ਬਾਈ ਨੇ ਬੜੇ ਸ਼ੌਂਕ ਨਾਲ ਰੱਖੇ ਹੋਏ ਆ। ਹੁਣ ਬਾਈ ਕੋਲੇ ਚਾਹ ਪਾਣੀ ਪੀਤਾ, ਬੜੀ ਖੁਸ਼ੀ ਮਿਲੀ ਆ ਮਨ ਨੂੰ ਜਦੋਂ ਇਹਨਾਂ ਨੇ ਆਪਦੇ ਕੱਪਾਂ ਬਾਰੇ ਦੱਸਿਆ। ਬਾਈ ਨੇ ਕੱਪ ਅੱਡੋ ਅੱਡੇ ਟੂਰਨਾਮੈਂਟਾਂ ਦੇ ਉੱਤੋਂ ਜਿੱਤੇ ਹੋਏ ਨੇ, ਕਿਉਂਕਿ ਟੂਰਨਾਮੈਂਟਾਂ 'ਤੇ ਕਬੂਤਰਾਂ ਨੂੰ ਛੱਡਿਆ ਜਾਂਦਾ ਤੇ ਉੱਥੇ ਇਨਾਮ ਪ੍ਰਾਪਤੀ ਹੁੰਦੀ ਹੈ।
ਇਹ ਦੇਖੋ ਜੀ, ਕਿੰਨਾ ਸੋਹਣਾ ਕੱਪ ਹੈ ਬਾਈ ਨੇ ਜਿਹੜਾ ਇਨਾਮ ਦੇ ਵਿੱਚ ਜਿੱਤ ਕੇ ਲਿਆਂਦਾ ਹੈ। ਬਾਈ ਭਰਤ ਦਾ ਨਾਂ ਜੱਸ ਸਿੱਧੂ, ਜੱਗਾ ਢਿੱਲੋਂ, ਕਬੂਤਰਬਾਜੀ ਹੋਈ ਸੀਗੀ ਰਾਪਰ। ਇੱਧਰ ਵਿਸ਼ੇਸ਼ ਇਨਾਮ ਦਿੱਤਾ ਬਾਈ ਨੂੰ। ਤੇ ਕੁਛ ਇਨਾਮ ਨੇ ਜਿਹੜੇ ਉਹ ਬਾਈ ਨੇ ਉੱਪਰ ਆਪਦੇ ਕਮਰੇ ਦੇ ਵਿੱਚ ਸਜਾਏ ਹੋਏ ਨੇ, ਬੜੇ ਸੋਹਣੇ ਲੱਗ ਰਹੇ ਨੇ। ਕਹਿੰਦੇ ਵੀ ਕੱਪ ਮਿਲਣਾ ਮਿੱਤਰੋ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਕੱਪ ਕੱਲੀਆਂ ਪੈਸਿਆਂ ਦੀਆਂ ਚੀਜ਼ਾਂ ਨੂੰ ਨਹੀਂ ਕਿਹਾ ਜਾ ਸਕਦਾ, ਕਿਉਂਕਿ ਸ਼ੌਂਕ ਦੀ ਅਹਿਮੀਅਤ ਜਦੋਂ ਆਪਾਂ ਕਰਦੇ ਹਾਂ ਵੀ ਸ਼ੌਂਕ ਸ਼ੌਂਕ ਦੇ ਵਿੱਚ ਇਹ ਬੜੀਆਂ ਗੱਲਾਂ ਮਹੱਤਤਾ ਆਪਦੇ ਆਪ ਵਿੱਚ ਰੱਖਦੀਆਂ ਨੇ। ਕੱਪ ਤਾਂ ਕਹਿੰਦੇ ਵੀ ਬੰਦਾ ਜਦੋਂ ਇੱਕ ਜਿੱਤਦਾ ਉਹਨਾਂ ਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ, ਤੇ ਬਾਈ ਨੇ ਤਾਂ ਕਾਫੀ ਕੱਪ ਜਿੱਤ ਕੇ ਮਾਣ ਟੂਰਨਾਮੈਂਟ ਕਬੂਤਰਬਾਜ਼ੀਆਂ ਦਾ ਕੀਤਾ ਹੈ। ਇਹ ਹੈਗੇ ਨੇ ਬਾਈ ਭਰਤ ਜੀ, ਇਹ ਬਾਈ ਬਿੱਲਾ ਜੀ, ਪਿੰਡ ਮਾਖਾ। ਭਰਤ ਜੀ ਦਾ ਬਾਈ ਦਾ ਹੈਗਾ ਰਾਪਰ ਪਿੰਡ। ਆਪਾਂ ਇਹਨਾਂ ਨਾਲ ਅੱਗੇ ਜਾ ਕੇ ਇੰਟਰਵਿਊ ਕਰਾਂਗੇ, ਪੁੱਛਾਂਗੇ ਵੀ ਕਿਵੇਂ ਕਿਵੇਂ ਸ਼ੌਂਕ ਪਿਆ, ਕਿੰਨੇ ਕਿੰਨੇ ਸਾਲ ਬਾਈ ਕਬੂਤਰਾਂ ਨੂੰ ਰੱਖਦੇ ਨੂੰ ਹੋ ਗਏ ਤੇ ਕਿੰਨੀਆਂ ਕਿੰਨੀਆਂ ਬਾਜ਼ੀਆਂ ਛੱਡੀਆਂ ਤੇ ਕਿੰਨੀਆਂ ਕਿੰਨੀਆਂ ਜਿੱਤੀਆਂ। ਅੱਗੇ ਬਾਈ ਛਾਪੇ ਵਾਲੀ ਤੋਂ ਸੁਖਪ੍ਰੀਤ ਜੀ, ਬਾਈ ਜੀ ਉੱਡਤ ਤੋਂ ਕੋਟ ਧਰਮੂ ਜੀ, ਕੋਟ ਧਰਮੂ ਤੋਂ ਬਾਈ ਦਾ ਨਾਂ ਜੀ ਮਲਕੀਤ ਸਿੰਘ।
ਕੋਟ ਧਰਮ। ਮਲਕੀਤ ਸਿੰਘ।
ਬਾਈ ਦਾ ਨਾਂ ਥੋੜ੍ਹਾ ਜਿਹਾ ਆਪਾਂ ਤੋਂ ਸਕਿੱਪ ਹੋ ਜਾਂਦਾ ਹੈ। ਤੇ ਬਾਈ ਆਪਦੇ ਇੰਟਰਵਿਊ ਦੇਣ ਦੇ ਵਾਸਤੇ ਪਿੰਡ ਮਾਖੇ ਪਹੁੰਚੇ ਹੋਏ ਨੇ, ਰਾਪਰ ਮਾਖਾ, ਕਿਉਂਕਿ ਪੂਰੇ ਵਰਲਡ ਦੇ ਵਿੱਚ ਇਸ ਵੀਡੀਓ ਨੇ ਜਾਣਾ ਹੈ, ਪੂਰੇ ਸੰਸਾਰ ਨੇ ਇਸ ਵੀਡੀਓ ਨੂੰ ਦੇਖਣਾ ਹੈ। ਮਿੱਤਰੋ, ਜਿਹੜਾ ਸ਼ੌਂਕ, ਆਪਾਂ ਸ਼ੌਂਕ ਦੀਆਂ ਗੱਲਾਂ ਪਹਿਲਾਂ ਵੀ ਕਰੀਆਂ ਹਨਾ, ਵੀ ਸ਼ੌਂਕ ਰੱਖਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਮਹਿੰਗਾਈ ਦਾ ਯੁੱਗ ਹੈ, ਅੱਜ ਕਿਸੇ ਕੋਲੇ ਟਾਈਮ ਨਹੀਂ ਹੈਗਾ ਸ਼ੌਂਕ ਰੱਖਣ ਦਾ। ਤੇ ਇਹ ਤੋਂ ਬਾਅਦ ਆਪਾਂ ਬਾਈਆਂ ਦਾ ਇੰਟਰਵਿਊ ਕਰਦੇ ਹਾਂ ਸਟਾਰਟ, ਤੇ ਤੁਹਾਨੂੰ ਇਕੱਲੇ ਇਕੱਲੇ ਬਾਈ ਨਾਲ ਇੰਟਰਵਿਊ ਕਰਕੇ ਆਪਣੇ ਚੈਨਲ ਦੇ ਰਾਹੀਂ ਬਾਈਆਂ ਦੇ ਸ਼ੌਂਕ ਨੂੰ ਦਿਖਾਵਾਂਗੇ। ਹੁਣ ਆਪਾਂ ਬਾਈਆਂ ਨਾਲ ਗੱਲਬਾਤ ਅੱਗੇ ਕਰਾਂਗੇ ਵੀ ਕਿੱਥੋਂ ਕਿੱਥੋਂ ਬਾਈਆਂ ਨੂੰ ਸ਼ੌਂਕ ਪਿਆ ਕਬੂਤਰਾਂ ਦਾ ਤੇ ਕਿੰਨੇ ਕਿੰਨੇ ਸਾਲ ਬਾਈਆਂ ਨੂੰ ਕਬੂਤਰ ਰੱਖਦਿਆਂ ਨੂੰ ਹੋ ਗਏ ਨੇ। ਸ਼ੌਂਕ ਦੀ ਗੱਲ ਹੈ ਜਿਹੜੀ ਮਿੱਤਰੋ, ਉਹ ਇੱਕ ਆਪਦੇ ਆਪ ਵਿੱਚ ਬਹੁਤ ਵੱਡੀ ਚੀਜ਼ ਹੈ ਨਾ, ਕਿਉਂਕਿ ਬਾਈ ਆਪਾਂ ਭਰਤ ਨਾਲ ਪਹਿਲਾਂ ਗੱਲ ਕਰਾਂਗੇ ਪੰਜ ਦਸ ਮਿੰਟ ਵਾਸਤੇ ਵੀ ਤੁਹਾਨੂੰ ਬਾਈ ਭਰਤ ਕਿੱਥੋਂ ਸ਼ੌਂਕ ਪਿਆ, ਕਿੰਨੇ ਸਾਲ ਤੁਹਾਨੂੰ ਕਬੂਤਰ ਰੱਖਦੇ ਨੂੰ ਹੋ ਗਏ, ਕਿੰਨੇ ਕਬੂਤਰ ਤੁਸੀਂ ਬਾਜ਼ੀਆਂ ਤੇ ਉਡਾਏ ਤੇ ਕਿਵੇਂ ਕਿਵੇਂ ਕਬੂਤਰ ਆਪਦੇ ਤਿਆਰ ਕਰਦੇ ਹੋ। ਭਰਤ ਬਾਈ, ਸਭ ਤੋਂ ਪਹਿਲਾਂ ਤੁਹਾਡਾ ਹੈਗਾ ਆਪਣੇ ਚੈਨਲ ਦੇ ਉੱਤੇ ਸਵਾਗਤ, ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂ- ਕਰਾਂਗੇ, ਫਿਰ ਬਾਈ ਮਲਕੀਤ ਨਾਲ ਕਰਾਂਗੇ, ਬਾਈ ਬਿੱਲੇ ਨਾਲ ਗੱਲਬਾਤ ਕਰਾਂਗੇ ਤੇ ਬਾਈ ਜਸਪ੍ਰੀਤ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਾਈ ਭਰਤ ਜੀ, ਤੁਹਾਨੂੰ ਕਿੰਨੇ ਸੰਨ ਦੇ ਵਿੱਚ ਕਬੂਤਰ ਰੱਖਣ ਦਾ ਸ਼ੌਂਕ ਆ ਜਿਹੜਾ ਉਹ ਪਿਆ?
ਮੈਂ ਤਾਂ ਬਾਈ ਜੀ ਤਕਰੀਬਨ ਬਚਪਨ ਤੋਂ ਹੀ ਸ਼ੌਂਕ ਹੈ ਮੈਨੂੰ, ਬਚਪਨ ਤੋਂ ਹੀ।
ਨੇੜੇ ਹੋ ਜਾਓ ਜੀ, ਕਿਉਂਕਿ ਬਾਈ ਤੇ ਗੱਲ ਬਚਪਨ ਤੋਂ ਸ਼ੌਂਕ ਆ ਤੁਹਾਨੂੰ?
ਬਿਲਕੁਲ ਜੀ, ਬਿਲਕੁਲ।
ਮੰਨ ਲਓ ਸ਼ੌਂਕ ਆ ਜਿਹੜਾ ਤੁਹਾਡਾ ਉਹ ਬਚਪਨ ਤੋਂ ਹੀ ਆ, ਆਪਾਂ ਸੰਨ ਨਹੀਂ ਗਿਣ ਸਕਦੇ।
ਹਾਂਜੀ ਹਾਂਜੀ ਹਾਂਜੀ।
ਸੰਨਾਂ ਦੇ ਵਿੱਚ ਇਹਨੂੰ ਚੀਜ਼ ਨੂੰ ਆਪਾਂ ਪੰਜ ਸਾਲ ਜਾਂ ਦਸ ਸਾਲ ਨਹੀਂ ਗਿਣ ਸਕਦੇ, ਕਿਉਂਕਿ ਬਾਈ ਕਹਿੰਦਾ ਮੈਨੂੰ ਕਬੂਤਰਬਾਜੀ ਦਾ ਸ਼ੌਂਕ, ਕਬੂਤਰ ਰੱਖਣ ਦਾ ਸ਼ੌਂਕ ਬਚਪਨ ਤੋਂ ਹੀ ਹੈ। ਫਿਰ ਬਾਈ ਜੀ, ਤੁਸੀਂ ਕਿੰਨੇ ਕੁ ਕਬੂਤਰ ਆਪਦੇ ਕੋਲ ਘਰੇ ਰੱਖੇ ਹੋਏ ਨੇ ਪਿੰਡ ਰਾਪਰ ਦੇ ਵਿੱਚ?
ਤਕਰੀਬਨ ਬਾਈ ਜੀ ਹੁਣ ਮੇਰੇ ਕੋਲ ਹੋਣਗੇ ਸੌ ਸਵਾ ਸੌ ਕਬੂਤਰ ਹੋਊਗਾ ਜੀ।
ਸੌ ਸਵਾ ਸੌ। ਬਾਈ ਨੇ ਦੱਸਿਆ ਵੀ ਸੌ ਸਵਾ ਸੌ ਕਬੂਤਰ ਬਹੁਤ ਵੱਡੀ ਗੱਲ ਹੈ ਮਿੱਤਰੋ, ਕਿਉਂਕਿ ਉਹਨਾਂ ਜਾਨਵਰਾਂ ਨੂੰ ਪਾਲਣਾ, ਉਹਨਾਂ ਦਾ ਖਿਆਲ ਰੱਖਣਾ, ਉਹਨਾਂ ਦਾ ਸਾਰਾ ਦਾਣਾ ਪਾਣੀ ਤਿਆਰ ਕਰਨਾ ਤੇ ਬਾਜ਼ੀਆਂ ਵਾਸਤੇ ਤਿਆਰ ਕਰਨੇ। ਬਾਈ ਭਰਤ ਨੇ ਦੱਸਿਆ ਵੀ ਜਿਹੜਾ ਸ਼ੌਂਕ ਹੈ ਮੈਨੂੰ ਉਹ ਜਨਮ ਤੋਂ ਹੈ। ਸ਼ੌਂਕ ਜਨਮ ਤੋਂ ਰੱਖਣ ਵਾਲੇ ਲੋਕ ਬਹੁਤ ਮਿੱਤਰੋ ਘੱਟ ਹੁੰਦੇ ਨੇ, ਕਿਉਂਕਿ ਸ਼ੌਂਕ ਤਾਂ ਸ਼ੌਂਕ ਹੀ, ਜਿਹੜੇ ਬੰਦੇ ਸ਼ੌਂਕ ਰੱਖਦੇ ਨੇ ਉਹੀ ਬੰਦੇ ਸ਼ੌਂਕ ਨੂੰ ਜਾਣਦੇ ਨੇ ਤੇ ਉਹ ਸਾਨੂੰ ਸ਼ੌਂਕ ਦੀ ਅਹਿਮੀਅਤ ਦਾ ਪਤਾ ਹੁੰਦਾ। ਫਿਰ ਬਾਈ ਜੀ ਤੁਸੀਂ ਜਿਹੜੀਆਂ ਬਾਜ਼ੀਆਂ ਆਪਦੀਆਂ ਉਹ ਕਿਹੜੇ ਟਾਈਮ ਦੇ ਵਿੱਚ ਜ਼ਿਆਦਾ ਛੱਡਦੇ?
ਤਕਰੀਬਨ ਜੀ ਬਾਜ਼ੀਆਂ ਤਾਂ ਸਾਰੀਆਂ ਗਰਮੀ 'ਚ ਹੀ ਉੱਡਦੀਆਂ ਜੀ।
ਤਕਰੀਬਨ। ਅੱਛਾ ਬਾਈ, ਤਕਰੀਬਨ ਮੰਨ ਲਓ ਜਾ ਕੇ ਮਈ ਜੂਨ 'ਚ ਹੀ ਛੱਡਦੇ।
ਹਾਂਜੀ ਹਾਂਜੀ, ਮਈ ਜੂਨ 'ਚ ਹੀ ਉੱਡਦੀਆਂ ਹੈਗੀਆਂ।
ਠੀਕ ਹੈ ਜੀ। ਪਹਿਲਾਂ ਤੁਸੀਂ ਆਪਦੇ ਕਬੂਤਰਾਂ ਨੂੰ ਤਿਆਰ ਕਰਦੇ ਹੋ, ਤੇ ਫਿਰ ਬਾਈ ਤਿਆਰ ਕਰਨ ਦੇ ਵਿੱਚ ਜੇ ਤੁਸੀਂ ਖੁਰਾਕ ਉਹਨਾਂ ਨੂੰ ਕਬੂਤਰਾਂ ਨੂੰ ਜਦੋਂ ਤਿਆਰ ਕਰਦੇ ਹੋ ਬਾਜ਼ੀਆਂ ਵਾਸਤੇ ਕਿਹੜੀ ਖੁਰਾਕ ਦਿੰਦੇ ਹੋ ਜ਼ਿਆਦਾ?
ਬਿਲਕੁਲ ਜੀ। ਗਰਮੀਆਂ 'ਚ ਤਾਂ ਜੀ ਜ਼ਿਆਦਾਤਰ ਕਣਕ ਤੇ ਬਦਾਮ ਹੀ ਚੱਲਦੇ ਆ ਜੀ।
ਕਣਕ ਦੇ ਬਦਾਮ।
ਹਾਂਜੀ
ਠੀਕ ਹੈ, ਬਾਈ ਨੇ ਦੱਸਿਆ ਵੀ ਕਣਕ ਦੇ ਬਦਾਮ ਅਸੀਂ, ਬਾਈ ਨੇ ਪਹਿਲਾਂ ਵੀ ਦੱਸਿਆ ਸੀ, ਪਹਿਲਾਂ ਵੀ ਗੱਲਬਾਤ ਕਰੀ ਹੈ ਚਾਹ ਤੋਂ ਪਹਿਲਾਂ, ਵੀ ਭਿਉਂ ਕੇ ਦੇ ਦੇਣੇ, ਉਹ ਠੰਡੇ ਰਹਿੰਦੇ ਨੇ, ਕਿਉਂਕਿ ਜਿੰਨਾ ਉਹਨਾਂ ਦਾ ਪੋਟਾ ਠੰਡਾ ਰੂ ਮਿੱਤਰੋ ਉਹ ਕਬੂਤਰ ਉਹਨਾਂ ਲੌਂਗ ਟਾਈਮ ਉੱਡਣਗੇ।
ਹਾਂਜੀ ਹਾਂਜੀ
ਫਿਰ ਬਾਈ ਤੁਹਾਨੂੰ ਮੰਨ ਲਓ ਬਚਪਨ ਤੋਂ ਸ਼ੌਂਕ ਹੈ ਇਹ ਚੀਜ਼ ਦਾ, ਹੈ ਨਾ ਜੀ, ਤੇ ਮੰਨ ਲਓ ਤੁਹਾਨੂੰ ਕੋਈ ਇਸ ਵਿੱਚ ਵੀ ਲੋਸ ਜ਼ਿਆਦਾ, ਕੋਈ ਬਿਮਾਰੀ ਬਮੂਰੀ ਜਿਹੜੀ ਜ਼ਿਆਦਾ ਪੈਂਦੀ ਹੈ, ਜਿਵੇਂ ਬਾਈ ਨੇ ਦੱਸਿਆ ਵੀ ਲਕਵਾ ਜਾਂ ਉਹ ਧੌਣ ਫਿਰਨੇ ਜਿਵੇਂ ਆਪਾਂ ਕਹਿ ਦਿੰਦੇ ਹਾਂ, ਤੁਹਾਡੇ ਕਬੂਤਰ ਨੂੰ ਇਸ ਤਰ੍ਹਾਂ ਦਾ ਜ਼ਿਆਦਾ ਲੋਸ ਤਾਂ ਨਹੀਂ ਤੁਹਾਨੂੰ ਹੋਇਆ ਵੀ ਖਾਸਾ ਵੱਡਾ ਲੋਸ ਹੋ ਗਿਆ ਵੀ ਕਿਤੇ ਮੰਨ ਲਓ?
ਹਾਂਜੀ। ਐ ਐਤਕੀ ਲੋਸ ਹੋਇਆ ਜੀ।
ਅੱਛਾ ਜੀ,
ਐਤਕੀ ਤਕਰੀਬਨ ਮੇਰੇ ਸੱਠ ਸੱਤਰ ਕਬੂਤਰ ਮਰ ਗਏ ਸੀ।
ਸੱਠ ਸੱਤਰ ਕਬੂਤਰਾਂ ਦਾ ਨੁਕਸਾਨ ਹੋਇਆ।
ਹਾਂਜੀ, ਸੱਠ ਸੱਤਰ ਕਬੂਤਰ ਐਤਕੀ ਬਿਮਾਰੀ ਪੈ ਗਈ ਸੀ ਲਕਵੇ ਦੀ।
ਠੀਕ ਹੈ। ਫਿਰ ਬਾਈ ਉਸ ਦੀ ਬਿਮਾਰੀਆਂ ਦੇ ਮੰਨ ਲਓ ਬਿਮਾਰੀ ਪਈ ਹੈ ਨਾ, ਉਦੋਂ ਕੀ ਟ੍ਰੀਟਮੈਂਟ ਕਰਦੇ ਆ ਆਪਣੇ ਜਿਹੜੇ ਬੰਦੇ ਚੈਨਲ ਦੇ ਉੱਪਰ ਦੇਖਣਗੇ ਵੀ ਉਹ ਥੋੜ੍ਹਾ ਥੋੜ੍ਹਾ ਇਸ ਚੀਜ਼ ਤੋਂ ਬਚਾਅ ਕਰਨ?
ਹਾਂਜੀ। ਇਹ ਤਕਰੀਬਨ ਜੀ ਇਹਦਾ ਜ਼ਿਆਦਾ ਦਾ ਕੋਈ ਇਲਾਜ ਹੈ ਹੀ ਨਹੀਂ ਗਾ।
ਅੱਛਾ, ਜ਼ਿਆਦਾ ਮਤਲਬ ਪ੍ਰੋਪਰ ਕੋਈ ਇਲਾਜ ਨਹੀਂ ਹੈਗਾ।
ਪ੍ਰੋਪਰ ਇਹਦਾ ਕੋਈ ਇਲਾਜ ਨਹੀਂ, ਜਦੋਂ ਪੈ ਜਾਂਦੀ ਆ ਉਦੋਂ ਇਹ ਮਾਰ ਕੇ ਛੱਡਦੀ ਹੈ।
ਅੱਛਾ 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 ਅੱਛਾ,
ਅਤੇ ਬਾਕੀ ਲਸੋਟਾ ਵਗੈਰਾ ਟੀਕਾ ਲਵਾ ਲਈਦੇ ਆ ਜੀ, ਉਹਦੇ ਨਾਲ ਜਿੰਨਾ ਕੁ ਫਰਕ ਪੈਂਦਾ ਗਾ ਜੀ ਬਸ।
ਠੀਕ ਹੈ, ਜਿਹੜੀ ਪ੍ਰੋਪਰ ਇਲਾਜ ਨਹੀਂ ਹੈਗਾ ਕੋਈ, ਪਰਮਾਨੈਂਟ ਨਹੀਂ ਹੈ ਵੀ ਆਪਾਂ ਲਾ ਤਾਂ ਵੀ ਸਹੀ ਹੋ ਜੂਗੇ ਪੱਕਾ।
ਹਾਂਜੀ, ਪ੍ਰੋਪਰ ਇਹਦਾ ਕੋਈ ਇਲਾਜ, ਹਾਂਜੀ, ਸਹੀ ਹੋ ਜਾਊਗਾ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਤੁਸੀਂ ਬਚਪਨ ਤੋਂ ਸ਼ੌਂਕ ਰੱਖਿਆ, ਤੁਹਾਡੇ ਨਾਲ ਗੱਲਬਾਤ ਕੀਤੀ, ਆਪਾਂ ਨੂੰ ਬਹੁਤ ਵਧੀਆ ਲੱਗਿਆ। ਹੁਣ ਆਪਾਂ ਬਾਈ ਮਲਕੀਤ ਨਾਲ ਗੱਲਬਾਤ ਦੋ ਮਿੰਟ ਵਾਸਤੇ ਕਰਾਂਗੇ। ਬਾਈ ਦਾ ਪਿੰਡ ਹੈਗਾ ਕੋਟ। ਬਾਈ ਮਲਕੀਤ, ਤੁਹਾਨੂੰ ਸ਼ੌਂਕ ਕਿਹੜੇ ਸੰਨ ਤੋਂ ਪਿਆ?
ਬਈ ਆਪਾਂ ਨੂੰ ਤਾਂ ਇਹ ਸ਼ੌਂਕ ਦੋ ਕੁ ਸਾਲਾਂ ਦਾ ਹੀ ਪਿਆ ਗਾ।
ਦੋ ਕੁ ਸਾਲਾਂ ਤੋਂ ਮਤਲਬ।
ਹਾਂ, ਛੋਟੇ ਹੁੰਦੇ ਜ਼ਰੂਰ ਹੁੰਦਾ ਸੀਗਾ ਪਹਿਲਾਂ, ਉਦੋਂ ਬਸ ਘਰਦੇ ਰੱਖਣ ਜੇ ਨਹੀਂ ਦਿੰਦੇ ਸੀ।
ਅੱਛਾ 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 ਅੱਛਾ, ਠੀਕ ਹੈ,
ਇੱਕ ਮੈਂ ਚ ਚੰਡੀਗੜ੍ਹ ਹੀ ਰਿਹਾ ਜ਼ਿਆਦਾ, ਵੀ ਹੁਣ ਵੀ ਉੱਥੇ ਹੁੰਦਾ, ਮੈਂ ਉੱਥੇ ਹੀ ਪੜ੍ਹਦਾ।
ਠੀਕ, ਓਕੇ ਓਕੇ ਓਕੇ,
ਅਤੇ ਉਹਦੇ ਕਰਕੇ ਬਸ ਇੱਕ ਪਿੰਡੋਂ ਆਪਣੇ ਮੁੰਡਿਆਂ ਨੂੰ ਸ਼ੌਂਕ ਸੀ ਨਾਲ, ਉਹਨਾਂ ਕੋਲ ਵਗ ਜਾਂਦਾ, ਐਂ ਸ਼ੌਂਕ ਜਿਹਾ ਪੈ ਗਿਆ ਬਸ ਉਹਨਾਂ ਕਰਕੇ ਹੀ ਆਪਣਾ ਤਾਂ ਵੀ ਟਾਈਮ ਦਾ ਘੱਟ ਹੀ ਲੱਗਦਾ।
ਠੀਕ ਹੈ, ਠੀਕ ਹੈ ਬਾਈ, ਸ਼ੌਂਕ, ਠੀਕ ਹੈ, ਟਾਈਮ ਘੱਟ ਲੱਗਦਾ। ਬਾਈ ਮਲਕੀਤ ਨੇ ਦੱਸਿਆ ਵੀ ਜਿਹੜੀ ਮੈਂ ਆਪਦੀ ਪੜ੍ਹਾਈ ਵਗੈਰਾ ਜਾਂ ਦੂਜੀ ਉਹ ਚੰਡੀਗੜ੍ਹ ਦੇ ਵਿੱਚ ਕੀਤੀ ਹੈ, ਚੰਡੀਗੜ੍ਹ ਹੀ ਹੁਣ ਮੈਂ ਕਿਤੇ ਨਾ ਕਿਤੇ ਵਗ ਜਾਂਦਾ, ਵੀ ਮੈਨੂੰ ਸ਼ੌਂਕ ਹੈ ਜਿਹੜਾ ਉਹ ਦੋ ਤਿੰਨ ਸਾਲਾਂ ਦਾ ਬਾਈਆਂ ਨਾਲ ਪਿਆਰ ਹੋਣ ਦਾ ਕਰਕੇ ਪਿਆ। ਇਹ ਬਾਈ ਨਾਲ ਪਿਆਰ ਹੈ, ਬਾਈ ਭਰਤ ਨਾਲ, ਬਾਈ ਬਿੱਲੇ ਨਾਲ ਦਾ ਪਿਆਰ ਹੈ ਤੇ ਬਾਈ ਜਸਪ੍ਰੀਤ ਨਾਲ ਪਿਆਰ ਹੈ। ਵੀ ਉਦੋਂ ਜਦੋਂ ਮੈਂ ਇਹਨਾਂ ਨਾਲ ਰਹਿੰਦਾ ਸੀ ਤੇ ਉਹ ਥੋੜ੍ਹਾ ਥੋੜ੍ਹਾ ਸ਼ੌਂਕ ਤਾਂ ਕਹਿੰਦਾ ਮੈਨੂੰ ਬਚਪਨ ਤੋਂ ਸੀਗਾ, ਪਰ ਮੈਨੂੰ ਸ਼ੌਂਕ ਹੈ ਜਿਹੜਾ ਉਹ ਦੋ ਕੁ ਸਾਲਾਂ ਦਾ ਜ਼ਿਆਦਾ ਪਿਆ ਵੀ ਬਾਜ਼ੀਆਂ ਬੂਜੀਆਂ ਤੇ ਹੁਣ ਮੈਂ ਬਾਈਆਂ ਦੇ ਨਾਲ ਵਗ ਜਾਂਦਾ।
ਤੇ ਮਿੱਤਰੋ, ਬਾਈ ਜਿਵੇਂ ਹੁਣ ਗੱਲ ਕਰੀਏ, ਬਾਈ ਨੇ ਚੰਡੀਗੜ੍ਹ ਦੇ ਵਿੱਚ ਪੜ੍ਹਾਈ ਕੀਤੀ, ਉੱਥੇ ਵੀ ਕਿਤੇ ਨਾ ਕਿਤੇ ਰਹਿੰਦੇ ਨੇ, ਉੱਥੇ ਹੀ ਦੋਸਤ ਮਿੱਤਰ ਵੀ ਹੋਣਗੇ ਕਿਉਂਕਿ ਉੱਥੇ ਇਹਨਾਂ ਨੇ ਪੜ੍ਹਾਈ ਕੀਤੀ। ਤੇ ਸ਼ੌਂਕ ਦੇ ਕਾਰਨ ਅੱਜ ਇਹ ਸਾਰੇ ਬਾਈ ਆਪਣੇ ਹੋਏ ਨੇ ਚੈਨਲ ਦੇ ਉੱਤੇ ਇਕੱਠੇ। ਤੇ ਮਿੱਤਰਾਂ ਦਾ ਕਹਿੰਦੇ ਵੀ ਜਦੋਂ ਮੇਲਾ ਲੱਗਦਾ ਤੇ ਮਿੱਤਰੋ ਗੱਲ ਵੱਖਰੀ ਹੁੰਦੀ ਹੈ। ਤੇ ਬਾਈਆਂ ਨੇ ਆਪਾਂ ਨੂੰ ਇੰਟਰਵਿਊ ਦੇਣ ਦੇ ਵਾਸਤੇ ਦੇਖ ਤਿੰਨ ਚਾਰ ਬਾਈ ਆਪਣੇ ਇਕੱਠੇ ਹੋਏ ਨੇ, ਉਹਨਾਂ ਸਾਰਿਆਂ ਨੂੰ ਆਪਾਂ ਦਿਲੋਂ ਧੰਨਵਾਦ ਵੀ ਕਰਦੇ ਹਾਂ। ਹੁਣ ਆਪਾਂ ਦੋ ਮਿੰਟ ਗੱਲ ਕਰਾਂਗੇ ਬਾਈ ਬਿੱਲੇ ਨਾਲ ਤੇ ਦੁਬਾਰਾ ਬਾਈ ਜਸਪ੍ਰੀਤ ਨਾਲ ਗੱਲ ਕਰਾਂਗੇ। ਬਿੱਲੇ ਤੋਂ ਆਪਾਂ ਬਾਈ ਤੋਂ ਪੁੱਛਾਂਗੇ ਤੁਹਾਨੂੰ ਨਾ ਸ਼ੌਂਕ ਆ ਕਿਹੜੇ ਸੰਨ ਤੋਂ ਪਿਆ। ਬਾਈ ਬਿੱਲਾ ਜੀ, ਤੁਹਾਡਾ ਹੈਗਾ ਚੈਨਲ ਦੇ ਉੱਤੇ ਸਵਾਗਤ ਆ।
ਠੀਕ ਹੈ ਜੀ।
ਸੋਨੂੰ ਸਤਿ ਸ਼੍ਰੀ ਅਕਾਲ ਬਾਈ ਜੀ। ਸੋਨੂੰ ਬਾਈ, ਸ਼ੌਂਕ ਬਿੱਲੇ ਕਿੰਨੇ ਸਾਲ ਤੋਂ ਕਬੂਤਰਬਾਜੀ ਦਾ ਪਿਆ? ਮੰਨ ਲਓ ਕਬੂਤਰ ਉਡਾਉਣੇ ਸਟਾਰਟ ਕੀਤੇ ਤੇ ਕਬੂਤਰਾਂ ਨੂੰ ਆਪਦਿਆਂ ਨੂੰ ਤੁਸੀਂ ਪਾਲਦੇ ਚਲੇ?
ਦੋ ਹਜ਼ਾਰ ਸਤਾਰਾਂ ਚ ਹੋਇਆ ਜੀ।
ਦੋ ਹਜ਼ਾਰ ਸਤਾਰਾਂ ਬਾਈ ਬਿੱਲੇ ਨੇ ਦੱਸਿਆ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਬੂਤਰ ਰੱਖਣੇ ਬਾਈ ਨੇ ਸਟਾਰਟ ਕਰਤੇ ਤੇ ਜਿਹਨੂੰ ਲਗਭਗ ਤਿੰਨ ਸਾਲ ਉਹ ਤੇ ਚਾਰ ਆ ਸੱਤ ਸਾਲ ਬਾਈ ਨੂੰ ਕਬੂਤਰ ਰੱਖਦੇ ਨੂੰ ਹੋ ਗਏ ਨੇ। ਬਾਈ ਬਿੱਲੇ, ਤੁਹਾਡੇ ਕੋਲ ਹੁਣ ਕਿੰਨੇ ਕਬੂਤਰ ਨੇ?
ਡੇਢ ਸੌ ਕਬੂਤਰ ਹੋ ਗਿਆ ਜੀ।
ਡੇਢ ਸੌ। ਬਾਈ ਕਹਿੰਦਾ ਡੇਢ ਸੌ ਦੇ ਲਗਭਗ ਕਬੂਤਰ ਸਾਡੇ ਕੋਲ ਹੁਣ ਅਵੇਲੇਬਲ ਹੈ। ਤੇ ਕੁਛ ਇਹਨਾਂ ਦਾ ਆਪਾਂ ਜਿਵੇਂ ਪਹਿਲਾਂ ਅਸੀਂ ਕੁਛ ਤਾਂ ਬਿਮਾਰੀ ਪੈਣ ਦਾ ਕਰਕੇ ਬਾਈਆਂ ਨੇ ਕਬੂਤਰ ਰੱਖਦੇ ਨੇ ਉੱਧਰ ਦੂਜੀ ਸਾਈਡ ਆਪਣੇ ਦੂਜੇ ਘਰੇ, ਤੇ ਕੁਛ ਇਹਨਾਂ ਨੇ ਜਿਹੜੇ ਕੋਠੀ ਦੇ ਉੱਤੇ ਖੁੱਡੇ ਬਣੇ ਹੋਏ ਨੇ ਮਿੱਤਰੋ, ਕਬੂਤਰ ਉੱਥੇ ਰੱਖੇ ਹੋਏ ਨੇ। ਬੜੇ ਸ਼ੌਂਕ ਨਾਲ ਬਾਈ ਨੇ ਕਬੂਤਰ ਰੱਖੇ ਨੇ, ਬੜੇ ਸ਼ੌਂਕ ਦੇ ਨਾਲ ਹੀ ਪਾਲੇ ਨੇ। ਬਾਈ, ਜਦੋਂ ਤੁਹਾਡੇ ਕਬੂਤਰ ਬਾਜ਼ੀਆਂ ਦੇ ਉੱਤੇ ਉੱਡਦੇ ਨੇ, ਮੰਨ ਲਓ ਬਾਜ਼ੀਆਂ ਦੇ ਉੱਤੇ ਉੱਡੀ ਜਾਂਦੇ ਨੇ ਕਬੂਤਰ, ਉਹਨਾਂ ਨੂੰ ਤਿਆਰ ਤੁਸੀਂ ਬਦਾਮਾਂ ਵਗੈਰਾ ਨਾਲ ਕਰਦੇ ਹੋ?
ਹਾਂਜੀ, ਬਦਾਮਾਂ ਦਾ ਕਰਦੇ ਹਾਂ।
ਬਦਾਮਾਂ ਨਾਲ ਕਰਦੇ ਹੋ। ਫਿਰ ਬਾਈ ਬਦਾਮ ਤੁਸੀਂ ਉਹ ਕਹਿ ਕੇ ਗਿਰੀਆਂ ਰੋਜ਼ ਦਿੰਦੇ ਹੋ ਉਹਨੂੰ? ਮੰਨ ਲਓ ਤਿਆਰ ਸੱਤ ਅੱਠ ਗਿਰੀਆਂ ਸ਼ਾਮ ਨੂੰ ਭਿਉਂ ਕੇ ਸਵੇਰੇ ਦੇ ਦੇਣਾ, ਸਵੇਰੇ ਕੱਟ ਕੇ ਦੇ ਦੇਣਾ।
ਸੱਤ ਅੱਠ ਗਿਰੀਆਂ ਪਾਉਣੀ ਬਦਾਮ। ਸਵੇਰੇ ਕੱਟ ਕੇ ਪਾ ਦਿੰਦੇ। ਹਾਂਜੀ।
ਬਾਈ ਨੇ ਦੱਸਿਆ ਵੀ ਛੇ ਸੱਤ ਗਿਰੀਆਂ ਅਸੀਂ ਭਿਉਂ ਕੇ ਕਬੂਤਰਾਂ ਨੂੰ, ਤੇ ਪਲੱਸ ਬਾਈ ਨੇ ਜਿਵੇਂ ਭਰਤ ਨੇ ਦੱਸਿਆ ਵੀ ਉਹਦੇ ਵਿੱਚ ਅਸੀਂ ਕਣਕ ਵੀ ਮਿਕਸ ਕਰਦੇ ਹਾਂ ਕਿਉਂਕਿ ਕਣਕ ਵੀ ਭਿਉਂਤੀ ਹੋਈ ਠੰਡੀ ਹੁੰਦੀ ਹੈ।
ਕਬੂਤਰ ਨੂੰ, ਇੱਕ ਕਬੂਤਰ ਨੂੰ ਪਾਉਣੀ ਸੱਤ ਅੱਠ ਗਿਰੀਆਂ।
ਮੰਨ ਲਓ ਸੱਤ ਅੱਠ ਗਿਰੀਆਂ ਇੱਕ ਕਬੂਤਰ ਨੂੰ ਪਾ ਦਿੰਦੇ ਹਾਂ।
ਹਾਂ, ਹਾਂਜੀ।
ਫਿਰ ਤੁਸੀਂ ਮੰਨ ਲਓ ਜਿਵੇਂ ਤੁਸੀਂ ਦੱਸਿਆ ਬਈ ਤੁਹਾਡੇ ਕੋਲ ਡੇਢ ਸੌ ਕਬੂਤਰ ਹੈ, ਹਨਾ? ਬਾਈ ਨੇ ਦੱਸਿਆ ਮੇਰੇ ਕੋਲ ਸੌ ਹੈ, ਤੁਸੀਂ ਦੱਸਿਆ ਡੇਢ ਸੌ ਹੈ। ਉਹਦੇ ਵਿੱਚੋਂ ਤੁਸੀਂ ਬਾਜ਼ੀਆਂ ਵਾਸਤੇ ਕਿੰਨੇ ਕੁ ਤਿਆਰ ਕਰਦੇ ਹੋ?
ਬਾਜ਼ੀਆਂ ਵਾਸਤੇ ਅੱਸੀ ਕਬੂਤਰ ਹੋਣਗੇ, ਬਾਕੀ ਵੱਡੇ ਕਬੂਤਰ ਹੈ।
ਬਾਕੀ ਵੱਡੇ ਕਬੂਤਰ ਨੇ ਜਿਨ੍ਹਾਂ ਨੂੰ ਇਹਨਾਂ ਨੇ ਬਾਈ ਨੇ ਪਾਲਿਆ ਹੋਇਆ। ਜਿਵੇਂ ਆਪਾਂ ਪਹਿਲਾਂ ਗੱਲ ਕਰੀਏ, ਸ਼ੌਂਕ ਦੇ ਮੂਹਰੇ ਕੋਈ ਪੈਸੇ ਦੀ ਜ਼ਿਆਦਾ ਵੈਲਿਊ ਨਹੀਂ ਰਹਿੰਦੀ, ਕਿਉਂਕਿ ਪੈਸਾ ਜਿਹੜਾ ਉਹ ਸਾਈਡ 'ਤੇ ਇੱਕ ਚੀਜ਼ ਹੈ, ਜਿਹੜਾ ਸ਼ੌਂਕ ਆ ਉਹ ਅੱਡ ਚੀਜ਼ ਹੈ। ਸ਼ੌਂਕ ਵਾਲੇ ਬੰਦਿਆਂ ਵਾਸਤੇ ਪੈਸੇ ਦੀ ਕੋਈ ਬਾਹਲੀ ਜ਼ਿਆਦਾ ਵੈਲਿਊ ਨਹੀਂ ਹੁੰਦੀ, ਕਿਉਂਕਿ ਉਹਨਾਂ ਵਾਸਤੇ ਸ਼ੌਂਕ ਸਾਰਾ ਕੁਛ ਹੁੰਦਾ ਹੈ। ਸ਼ੌਂਕ ਆਪਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਬਾਈ ਤੁਸੀਂ ਮੰਨ ਲਓ ਡੇਢ ਸੌ ਕਬੂਤਰ ਦੇ ਵਿੱਚੋਂ ਅੱਸੀ ਕਬੂਤਰ ਕਹਿੰਦੇ ਹੋ ਬਾਜ਼ੀਆਂ ਵਾਸਤੇ ਤਿਆਰ ਕਰਦੇ ਹੋ, ਹਨਾ?
ਹਾਂਜੀ।
ਫਿਰ ਬਾਈ ਤੁਸੀਂ ਹੁਣ ਤੱਕ ਕਿੰਨੀਆਂ ਕੁ ਬਾਜ਼ੀਆਂ ਛੱਡਤੀਆਂ?
ਹੁਣ ਤੱਕ ਤਾਂ ਵੀ ਬਹੁਤ ਬਾਜ਼ੀਆਂ ਛੱਡ, ਦੋ ਕੁ ਸੌ ਦੇ ਲਵੇ ਲਵੇ ਛੱਡ ਹੋਣਗੇ, ਹਾਂਜੀ, ਸੱਤ ਅੱਠ ਸਾਲਾਂ 'ਚ।
ਦੋ ਸੌ। ਬਹੁਤ ਵੱਡੀ ਗੱਲ ਹੈ ਬਾਈ, ਹਨਾ? ਪਹਿਲਾਂ ਮੈਂ ਨਾਮ ਵੀ ਬਾਈ ਦੇ ਦਿਖਾਏ ਨੇ, ਇਹਨਾਂ ਨੇ ਜਿੱਤੇ ਹੋਏ ਨੇ ਨੇੜੇ ਹੋ ਜਾਓ ਮਾੜਾ ਜਿਹਾ।
ਸੱਤ ਅੱਠ ਸਾਲਾਂ 'ਚ ਛੱਡੀਆਂ ਜੀ ਦੋ ਸੌ ਬਾਜ਼ੀਆਂ।
ਸੱਤ ਅੱਠ ਸਾਲਾਂ ਦੇ ਵਿੱਚ ਬਾਈ ਕਹਿੰਦਾ ਵੀ ਮੈਂ ਦੋ ਸੌ ਬਾਜ਼ੀਆਂ ਦੇ ਲਗਭਗ ਛੱਡਤੀਆਂ ਤੇ ਜਿਨ੍ਹਾਂ ਵਿੱਚੋਂ ਵਧੀਆ ਨਾਮ ਪ੍ਰਾਪਤੀ ਵੀ ਕੀਤੀ ਹੈ ਤੇ ਪਲੱਸ ਮੈਡਲ ਵੀ ਜਿੱਤੇ ਨੇ।
ਹਾਂਜੀ ਹਾਂਜੀ।
ਬਾਈ ਜਸਪ੍ਰੀਤ ਦੀ ਦੁਆ ਤੁਹਾਡੇ ਨਾਲ ਆਪਾਂ ਗੱਲਬਾਤ ਕੀਤੀ ਕਰਾਂਗੇ। ਸੁਖਪ੍ਰੀਤ ਜੀ ਬਾਈ ਜੀ, ਸੁਖਪ੍ਰੀਤ ਬਾਈ ਜੀ, ਤੁਹਾਡੇ ਨਾਲ ਆਪਾਂ ਗੱਲਬਾਤ ਕਰਾਂਗੇ। ਤੁਹਾਡੇ ਕੋਲੇ ਬਾਈ ਹੁਣ ਕਿੰਨੇ ਕਬੂਤਰ ਨੇ ਇਸ ਟਾਈਮ?
ਮੇਰੇ ਕੋਲ ਜੀ ਹੋਣੇ ਸੱਤਰ ਕਬੂਤਰ ਜੀ।
ਸੱਤਰ ਕਬੂਤਰ ਦੇ ਲਗਭਗ।
ਹਾਂ ਜੀ।
ਬਾਈ ਨੇ ਦੱਸਿਆ ਵੀ ਮੇਰੇ ਕੋਲ ਸੱਤਰ ਕਬੂਤਰਾਂ ਦੇ ਲਗਭਗ ਜਿਹੜੇ ਉਹ ਸ਼ੌਂਕ ਨਾਲ ਵਧੀਆ ਰੱਖੇ ਹੋਏ ਨੇ, ਉਹ ਸੱਤਰ ਕਬੂਤਰ ਨੇ।
ਤੇ ਫਿਰ ਬਾਈ ਉਹਨਾਂ ਦੇ ਵਿੱਚੋਂ ਤੁਸੀਂ ਕਿੰਨੇ ਕੁ ਬਾਜੀਆਂ ਦੇ ਉੱਤੇ ਛੱਡਣ ਵਾਸਤੇ ਤਿਆਰ ਕਰਦੇ ਹੋ ਗਰਮੀ 'ਚ?
ਮੰਨ ਕੇ ਐਤਕੀ ਥੋੜ੍ਹੇ ਜਿਹੇ ਬਿਮਾਰੀ ਨਾਲ ਅੱਖਾਂ ਵਾਲੇ ਕਰਕੇ ਜੀ ਕਬੂਤਰ ਮਰ ਬਹੁਤ ਗਏ, ਬੱਚੇ ਜਿਹੜੇ ਆਪਾਂ ਕਢਾਏ ਸੀ।
ਅੱਛਾ, ਫਿਰ ਉਹ ਬਾਈ ਅੱਖਾਂ ਵਾਲੀ ਬਿਮਾਰੀ ਤੁਹਾਨੂੰ ਕਿਵੇਂ ਪਰਖ ਆਉਂਦੀ ਹੈ? ਵੀ ਮੰਨ ਲਓ ਤੁਹਾਡੇ ਕਬੂਤਰ ਖੁੱਡੇ 'ਚ ਨੇ, ਹਨਾ, ਖੁੱਡੇ ਤੁਹਾਡੇ ਤੀਹ ਚਾਲੀ ਕਬੂਤਰ ਬੈਠੇ ਨੇ, ਪੰਜਾਹ ਬੈਠੇ ਨੇ, ਉਹ 'ਚੋਂ ਤੁਹਾਨੂੰ ਪਰਖ ਕਿਵੇਂ ਆਉਂਦੀ ਹੈ ਵੀ ਇਹਨੂੰ ਅੱਖਾਂ ਦੀ ਬਿਮਾਰੀ ਪਈ ਹੈ?
ਮੰਨ ਕੇ ਹਾਂ ਹਾਂ ਜੀ। ਹੂੰ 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 ਹੂੰ। ਪਰਖ ਜੀ ਅੱਖਾਂ ਉਹਨਾਂ ਦੀਆਂ ਮੰਨ ਕੇ ਬੰਦ ਹੋਣ ਲੱਗ ਜਾਂਦੀਆਂ ਜੀ। ਹਾਂ, ਜਿਵੇਂ ਆਪਣੀਆਂ ਅੱਖ ਦੁਖਣੀ ਜਾਂਦੀ, ਡੁੱਲਣ ਲੱਗ ਜਾਂਦੀ ਜੀ।
ਬੰਦ ਹੋ ਬੰਦ ਕਰਨ ਲੱਗ ਜਾਂਦਾ ਆਪਦੇ ਆਪ, ਦੁਖਣੀ ਆਉਣ ਲੱਗ ਜਾਂਦੀ ਹੈ, ਨੇੜੇ ਹੋ ਜਾਂਦਾ ਥੋੜ੍ਹਾ ਜਿਹਾ।
ਹਾਂ, ਉਵੇਂ ਉਹਨਾਂ ਦੀ ਅੱਖਾਂ ਆਉਣ ਲੱਗ ਜਾਂਦੀਆਂ।
ਹਾਂਜੀ, ਅੱਛਾ ਅੱਛਾ, ਮੰਨ ਲਓ ਤੁਹਾਨੂੰ ਬਿਮਾਰੀ ਫਿਰ ਪਰਖ ਆਉਂਦੀ ਹੈ ਵੀ ਯਾਰ ਇਹਦੇ ਵਿੱਚੋਂ ਆਹ ਕਬੂਤਰ ਨੂੰ ਆਪਾਂ ਸਾਈਡ ਤੇ ਕਰ ਦਈਏ, ਹਨਾ, ਸਾਈਡ ਤੇ ਕਰਦੇ ਹੋ, ਬਚਤ ਰਹਿੰਦੀ ਹੈ।
ਹਾਂ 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 ਜੀ। ਐਤਕੀ ਹਾਂ ਹਾਂ ਨਾ ਸਾਈਡ 'ਤੇ ਨਹੀਂ, ਫਿਰ ਜੋ ਸਾਈਡ 'ਤੇ ਕਰਦੇ ਆ ਵਿੱਚ ਹੀ ਹੁੰਦੇ ਆ ਮੰਨ ਕੇ ਕਬੂਤਰ।
ਅੱਛਾ
ਇਹ ਲਾਗ ਵਾਲੀ ਬਿਮਾਰੀ ਹੁੰਦੀ ਹੈ, ਐਤਕੀ ਬਹੁਤ ਬੰਦਿਆਂ ਕੋਲ ਆ ਰਹੀ ਹੈ, ਆਪਣੇ ਇਕੱਲਿਆਂ ਕੋਲ ਨਹੀਂ ਆ ਰਹੀ।
ਅੱਛਾ, ਠੀਕ ਹੈ। ਇਹ ਬਾਈ ਦੀ ਗੱਲ ਨੋਟ ਕਰਿਓ, ਪਹਿਲਾਂ ਦੇ ਸਾਰੇ ਬਾਈਆਂ ਨੇ ਦੱਸਿਆ ਵੈਸੇ ਹੁਣ ਤਾਂ ਵੀ ਹੁਣ ਮਿੱਤਰੋ ਜਿਹੜੀ ਬਿਮਾਰੀ ਹੈ ਨਾ, ਅੱਖਾਂ ਦੀ ਬਿਮਾਰੀ ਪੈਣ ਦਾ ਕਰਕੇ ਤੁਹਾਡੇ ਸ਼- ਕਬੂਤਰਾਂ ਦਾ ਹੋ ਸਕਦਾ, ਸ਼ੌਂਕ ਦੇ ਨਾਲ ਕਬੂਤਰਾਂ ਰੱਖਿਆ ਦਾ ਹੋ ਸਕਦਾ ਨੁਕਸਾਨ।
ਹਾਂ।
ਬਾਈ ਭਰਤ ਨੇ ਵੀ ਦੱਸਿਆ ਮੇਰਾ ਵੀ ਕੁਛ ਨੁਕਸਾਨ ਪਿਛਲੇ ਸਾਲ ਲਾਸ ਹੋਇਆ, ਬਾਈ ਨੇ ਵੀ ਦੱਸਿਆ, ਬਾਈ ਬਿੱਲੇ ਨੇ ਦੱਸਿਆ ਵੀ ਹੁਣ ਵੀ ਮੇਰੇ ਕਬੂਤਰਾਂ ਨੂੰ ਮਿੱਤਰੋ ਜਿਹੜੀ ਬਿਮਾਰੀ ਆ ਉਹ ਕੁਛ ਪੈ ਰਹੀ ਹੈ, ਵੀ ਕੁਛ ਨੁਕਸਾਨ ਮੇਰਾ ਹੋਣ ਦਾ ਡਰ ਹੈ।
ਹੂੰ ਹੂੰ।
ਮਿੱਤਰੋ ਇਹ ਗੱਲਾਂ ਦਾ ਧਿਆਨ ਰੱਖਣਾ ਤੁਸੀਂ। ਚੈਨਲ ਰਾਹੀਂ ਬਾਈਆਂ ਤੋਂ ਥੋੜ੍ਹੀਆਂ ਘਣੀਆਂ, ਜਿਵੇਂ ਬਾਈ ਨੇ ਦੱਸਿਆ ਕੁਛ ਆਪਾਂ ਨੂੰ ਦਵਾਈਆਂ ਵੀ ਦੱਸੀਆਂ, ਕਹਿੰਦਾ ਵੀ ਪ੍ਰੋਪਰ ਹੱਲ ਨਹੀਂ ਹੈਗਾ ਉਹਨਾਂ ਦਾ, ਜ਼ਰੂਰ ਧਿਆਨ ਨਾਲ ਸੁਣਿਓ ਵੀ ਕਿਵੇਂ ਕਿਵੇਂ ਬਾਈ ਨੇ ਹੱਲ ਕੀਤਾ ਸੀ। ਬਾਈ ਫਿਰ ਤੁਸੀਂ ਉਹਨਾਂ ਨੂੰ ਸਾਈਡ ਤੇ ਕਰ ਦਿੰਦੇ ਹੋ ਕਿ ਉਹਨਾਂ ਨੂੰ ਇਕੱਠੇ ਰੱਖਦੇ ਹੋ?
ਨਾ ਇਕੱਠੀ ਰੱਖਦੇ ਜੀ ਅਸੀਂ ਬਾ, ਮੰਨ ਕੇ ਦਵਾਈ ਆ ਜਿਹੜੀ ਵੀ ਹੁੰਦੀ ਆ ਦੇ ਰਹੇ ਆ ਜੀ ਅਸੀਂ ਉਹਨਾਂ ਨੂੰ।
ਅੱਛਾ
ਪਰ ਐਤਕੀ ਮੰਨ ਕੇ ਪਹਿਲਾਂ ਤਾਂ ਇੱਕ ਟੀਕੇ ਹੁੰਦੇ ਜੀ ਦੋ, ਉਹਨਾਂ ਨਾਲ ਸਹੀ ਹੋ ਜਾਂਦੇ ਸੀ।
ਅੱਛਾ, ਠੀਕ ਹੈ।
ਐਤਕੀ ਪਤਾ ਨਹੀਂ ਕਿਹੋ ਜਿਹੀ ਅੱਖਾਂ ਵਾਲੀ ਬਿਮਾਰੀ ਆਈ ਹੈ ਜੀ, ਅਤੇ ਰੁਕ ਹੀ ਨਹੀਂ ਰਹੀ ਜੀ।
ਅੱਛਾ ਜੀ,
ਮੰਨ ਕੇ ਜਿੰਨਾ ਚਿਰ ਆਪਾਂ ਦਵਾਈ ਪਾ ਰਹੇ ਹਾਂ ਉਨਾ ਚਿਰ ਤਾਂ ਸਹੀ ਹੋ ਜਾਂਦੇ ਜੀ, ਦੁਬਾਰੇ ਫੇਰ ਅੱਖਾਂ ਆ ਜਾਂਦੀਆਂ ਜੀ।
ਰੁਕ ਨਹੀਂ ਰਹੀ। ਠੀਕ ਹੈ, ਠੀਕ ਹੈ, ਠੀਕ ਹੈ,
ਇਹਦਾ ਮੰਨ ਕੇ ਇਲਾਜ ਲੱਭਿਆ ਨਹੀਂ। ਪਹਿਲਾਂ ਅੱਖਾਂ ਆਉਂਦੀਆਂ ਜ਼ਰੂਰ ਸੀ ਜੀ, ਉਹ ਟੀਕੇ ਪਾਉਂਦੇ ਹੁੰਦੇ ਸੀ, ਸਹੀ ਹੋ ਜਾਂਦੇ ਸੀ।
ਓਕੇ, ਸਹੀ ਹੋ ਜਾਂਦੇ ਨੇ।
ਹਾਂ, ਐਤਕੀ ਅੱਖਾਂ ਨਾਲ ਕਾਰਨ ਆਪਣੇ ਨਹੀਂ ਬਹੁਤ ਬੰਦਿਆਂ ਦੇ ਆ ਰਹੀ ਆ, ਜਿਵੇਂ ਆਪਣੀ ਗੱਲ ਹੁੰਦੀ ਆ ਬੰਦੇ ਨਾਲ, ਅਤੇ ਮੰਨ ਕੇ ਬਹੁਤ ਕਬੂਤਰ ਬੰਦਿਆਂ ਦੇ ਮਰ ਚੁੱਕੇ ਆ ਜੀ।
ਠੀਕ ਹੈ, ਹਾਂ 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 ਹਾਂ, ਸਮਝ ਗਿਆ ਗੱਲ। ਮਰ ਚੁੱਕੇ ਨੇ, ਨੁਕਸਾਨ ਲਾਸ ਹੋ ਗਿਆ ਉਹਨਾਂ ਨੂੰ ਕਿਉਂਕਿ
ਹਾਂ ਹਾਂ, ਇੱਕ ਹੁਣ ਆਹ ਤੁਹਾਨੂੰ ਪਤਾ ਜੀ ਧੂੰਆਂ ਦਾ ਕਰਕੇ, ਮੌਸਮ ਦਾ ਕਰਕੇ ਇਹਦੇ ਨਾਲ ਹੀ ਫਰਕ ਆ ਜੀ, ਸਹੀ ਹੁੰਦੇ ਨਹੀਂ ਗੇ।
ਓਕੇ ਸਹੀ ਹੁੰਦੇ ਨੇ,
ਹਾਂ, ਜੇ ਧੁੱਪ ਵਗੈਰਾ ਨਿਕਲੀ ਫਿਰ ਤਾਂ ਜਾਨਵਰ ਮਾੜਾ ਮੋਟਾ ਸੈੱਟ ਹੋ ਜਾਂਦਾ ਜੀ।
ਸੈੱਟ ਹੋ ਜਾਂਦੇ।
ਹਾਂ, ਇਹ ਹੋਏਗੀ ਉਹਨਾਂ ਨੂੰ ਹੈ ਜੀ ਜਿਹੜੇ ਮੰਨ ਕੇ ਆਪਾਂ ਛੋਟੇ ਬੱਚੇ ਕਢਾਉਣੇ ਆ ਜੀ।
ਸਮਝ ਗਏ ਬਾਈ। ਛੋਟੇ ਬੱਚੇ ਨੇ,
ਜਿਹੜੇ ਬੱਚੇ ਹੁਣ ਇਹ ਤੋਂ ਪਹਿਲਾਂ ਆਪਾਂ ਬੰਦ ਕਰਤੇ ਜੀ, ਵਧੀਆ ਦਿਨਾਂ ਚੜਾ ਕੇ ਜੀ, ਉਹ ਬੱਚੇ ਵੱਡੇ ਹੋ ਰਹੇ ਜੀ, ਉਹਨਾਂ ਨੂੰ ਕੋਈ ਬਿਮਾਰੀ ਨਹੀਂ।
ਠੀਕ ਹੈ, ਵੱਡੇ ਹੋ ਰਹੇ ਆ। ਓਕੇ, ਜਿਵੇਂ ਬਾਈ ਜੀ ਆਪਾਂ ਆਪਣੇ ਚੈਨਲ ਉੱਤੇ ਪਹਿਲਾਂ ਪਰਾਲੀ ਦੀਆਂ ਵੀਡੀਓ ਪਾਈਆਂ ਹਨਾ, ਕੁਛ ਆਪਣੇ ਛੋਟੇ ਭਾਈ ਕੋਲੇ ਪਰਾਲੀ ਵਾਲੀਆਂ ਮਸ਼ੀਨਾਂ ਸੀ, ਉਹ 'ਤੇ ਵੀਡੀਓ ਪਾਈਆਂ ਵੀ ਜਿਹੜੀ ਪਰਾਲੀ ਨੂੰ ਸਾਂਭ ਕੇ ਆਪਾਂ ਪ੍ਰਦੂਸ਼ਣ ਤੋਂ ਬਚ ਸਕਦੇ ਹਾਂ।
ਹਾਂ।
ਬਾਈਆਂ ਨੇ ਫੇਰ ਗੱਲ ਨੂੰ ਦੁਹਰਾਉਣਾ ਆਪਾਂ ਇੱਕ ਵਾਰੀ ਵੀ ਬਾਈਆਂ ਨੇ ਗੱਲ ਕਰਿਆ ਵੀ ਕੁਛ ਨਾ ਕੁਛ ਲੋਸ ਪੰਜ ਦਸ ਪਰਸੈਂਟ ਆਹ ਜਿਹੜੀ ਪਰਾਲੀ ਦੇ ਨਿਕਲਿਆ ਹੋਇਆ ਧੂੰਆਂ, ਦੇਖੋ ਮਿੱਤਰੋ ਹਜੇ ਪੰਜ ਕੁ ਦਾ ਟਾਈਮ ਮਸਾਂ ਹੋਇਆ ਤੇ ਦਿਨ ਛਿਪਣਾ ਸਟਾਰਟ ਹੋ ਗਿਆ। ਇਹ ਚੀਜ਼ ਕਹਿੰਦੇ ਵੀ ਜਾਨਵਰਾਂ 'ਤੇ ਵੀ ਅਸਰ ਪਾ ਰਹੀ ਹੈ। ਇਸ ਗੱਲ ਨੂੰ ਧਿਆਨ ਨਾਲ ਸੁਣੋ। ਬੰਦੇ ਤਾਂ ਆਪਾਂ ਕਹਿ ਨਹੀਂ ਕਹਿੰਦੇ, ਹੁਣ ਆਪਾਂ ਸਾਰੇ ਅਸੀਂ ਜਿੰਨੇ ਬੰਦੇ ਬੈਠੇ ਹਾਂ ਲਗਭਗ ਸਾਰਿਆਂ ਨੂੰ ਖਾਂਸੀ ਹੋ ਰਹੀ ਹੈ, ਕਿਉਂਕਿ ਇਹ ਪ੍ਰਦੂਸ਼ਣ ਹੈ ਜਿਹੜਾ ਉਹ ਫੈਲ ਰਿਹਾ। ਪਰਾਲੀ ਨੂੰ ਆਪਾਂ ਮਸ਼ੀਨਾਂ ਨੂੰ ਚੁਕਾਓ ਤੇ ਆਪ ਦਾ ਵਾਤਾਵਰਨ ਬਚਾਓ ਵਾਲੀ ਗੱਲ ਫੇਰ ਦੁਬਾਰੇ ਆਈ ਹੈ ਵੀ ਬਾਈਆਂ ਨੇ ਕਿਹਾ ਵੀ ਕੁਛ ਨਾ ਕੁਛ ਲੋਸ, ਚਲੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਸੌ ਦਾ ਸੌ ਪਰਸੈਂਟ, ਪਰ ਦਸ ਪਰਸੈਂਟ ਆਪਾਂ ਕਹਿ ਰਹੇ ਹਾਂ ਵੀ ਆਹ ਧੂੰਏਂ ਦੇ ਕਾਰਨ ਕਬੂਤਰਾਂ ਨੂੰ ਵੀ ਜਾਨਵਰਾਂ ਨੂੰ ਵੀ ਨੁਕਸਾਨ ਹੋ ਰਿਹਾ। ਮਿੱਤਰੋ ਗੱਲ ਸੋਚਣ ਵਾਲੀ ਹੈ।
ਬਾਈ ਜੀ, ਤੁਸੀਂ ਗੱਲ ਕਰੀ ਹੈ ਵੀ ਜਿਹੜਾ ਤੁਹਾਡਾ ਉਹ ਲੋਸ ਸੀਗਾ ਹਨਾ, ਮੰਨ ਲਓ ਵੀ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਤੁਸੀਂ ਕਿਹਾ ਵੀ ਠੀਕ ਹੋ ਜਾਂਦੇ ਸੀ ਨਾ, ਵੀ ਇਸ ਵਾਰ ਜਿਹੜੇ ਕਬੂਤਰ ਨੇ ਤੁਹਾਡੇ ਠੀਕ ਘੱਟ ਹੋ ਰਹੇ ਨੇ,
ਹੂੰ ਹੂੰ ਹਾਂ ਜੀ, ਮੰਨ ਕੀ ਦਵਾਈ ਦਾ ਰਿਜ਼ਲਟ, ਹਾਂ, ਮੰਨ ਕੀ ਦਵਾਈਆਂ ਤਾਂ ਉਹੀ ਹੈ ਜੀ।
ਪੂਰਾ ਨਹੀਂ ਆ ਰਿਹਾ, ਦਵਾਈਆਂ ਉਹੀ ਨੇ।
ਮੰਨ ਕੀ ਬਿਮਾਰੀ ਇਹ ਆਏ ਸਾਲ ਕੋਈ ਨਵੀਂ ਆ ਜਾਂਦੀ ਹੈ, ਕੋਈ ਨਵੀਂ ਜੀ, ਐਂ ਕਾਰਨ ਹੋ ਜਾਂਦੇ।
ਸਮਝ ਗਏ ਬਾਈ, ਓਕੇ,
ਹਾਂ, ਮੰਨ ਕੇ ਹੁਣ ਹੁਣ ਪਹਿਲਾਂ ਬਿਮਾਰੀਆਂ ਬਹੁਤ ਘੱਟ ਹੁੰਦੀਆਂ ਸੀ, ਜਦੋਂ ਪਹਿਲਾਂ ਪੰਜ ਸੱਤ ਦਸ ਪਹਿਲਾਂ ਦੇ ਆਪਾਂ ਗ- ਸਾਲ ਗੱਲ ਕਰ ਦਈਏ ਜੀ, ਹੁਣ ਥੋੜ੍ਹੀਆਂ ਜਿਹੀਆਂ ਵੱਧ ਆਉਣ ਲੱਗ ਗਈਆਂ, ਵੱਧ ਗਈ।
ਸਮਝ ਗਏ ਬਾਈ, ਠੀਕ ਹੈ ਬਾਈ। ਹੁਣ ਥੋੜ੍ਹੀ ਜਿਹੀ ਬਿਮਾਰੀ ਵੱਧ ਗਈ, ਮੰਨ ਲਓ ਪੂਰੀ ਉਹ ਕੰਟਰੋਲ ਵੀ ਨਹੀਂ ਹੋ ਰਹੀ, ਟੀਕੇ ਟੀਕੇ ਲੱਗਣ ਦਾ।
ਹਾਂ, ਇੱਕ ਜਿਵੇਂ ਆਹ ਬਾਈ ਨੇ ਭਰਤ ਵਾਲੀ ਨੇ ਗੱਲ ਕਰੀ, ਉਹ ਲਾਕਵੇ ਵਾਲੀ ਬਿਮਾਰੀ, ਉਹਦਾ ਕੋਈ ਇਲਾਜ ਹੀ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ, ਇਲਾਜ ਨਹੀਂ ਹੈਗਾ, ਸਮਝ ਗਏ ਬਾਈ।
ਹਾਂ, ਤੇ ਮੰਨ ਕੇ ਕੋਈ ਆਖੀ ਜਾਵੇ, ਹਰੇਕ ਬੰਦੇ ਨੇ ਟੀਕੇ ਵਰਤ ਕੇ ਦੇਖ ਲਈ ਤੇ ਮਾਸੇ ਦਾ ਰਸੋਟਾ।
ਹਾਂਜੀ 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 ਹਾਂਜੀ, ਮੰਨ ਲਓ ਪ੍ਰੋਪਰ ਹੱਲ ਨਹੀਂ ਹੋ ਰਿਹਾ। ਜਿਵੇਂ ਬਾਈ ਭਰਤ ਨੇ ਪਹਿਲਾਂ ਦੱਸਿਆ ਬਾਈ ਦੂਜੇ ਵੀ ਪ੍ਰੋਪਰ ਹੱਲ ਮਿੱਤਰੋ ਜੇ ਕਰਨ ਦੇ ਵਾਸਤੇ ਉਹਨਾਂ ਨੂੰ ਕੁਛ ਨਾ ਕੁਛ ਇਹੋ ਜਿਹੇ ਆਪਾਂ ਨੂੰ ਟਰੀਟਮੈਂਟ ਕਰਨੇ ਪੈਣਗੇ, ਜਿਹੜੇ ਆਪਾਂ ਨੂੰ ਕਿਸੇ ਜਾਣਕਾਰ ਡਾਕਟਰ ਦੀ ਸਲਾਹ ਵੀ ਲੈਣੀ ਪਵੇਗੀ, ਕਿਉਂਕਿ ਪ੍ਰੋਪਰ ਹੱਲ ਕਰਨਾ ਜ਼ਰੂਰੀ ਹੈ।
ਹਾਂ, ਪ੍ਰੋਪਰ ਹੱਲ ਨਹੀਂ ਹੈਗਾ ਜੀ।
ਬੜੇ ਸ਼ੌਂਕ ਨਾਲ ਰੱਖੇ ਹੋਏ ਜਿਹੜੇ ਜਾਨਵਰ ਨੇ ਉਹ ਮਹਿੰਗੇ ਹੁੰਦੇ ਨੇ ਮਿੱਤਰੋ, ਮਹਿੰਗੇ ਤਾਂ ਉਹ ਕਿਉਂਕਿ ਸ਼ੌਂਕ ਨਾਲ ਉਹ ਚੀਜ਼ਾਂ ਉਹਨਾਂ ਨੂੰ ਪਾਉਂਦੇ ਨੇ, ਮਹਿੰਗੇ ਤਾਂ ਆਟੋਮੈਟਿਕ ਹੀ ਪੈ ਜਾਂਦੇ ਨੇ। ਮੰਨ ਲਓ ਕਬੂਤਰ ਲਿਆ, ਉਹਨੂੰ ਕਿੰਨੇ ਸ਼ੌਂਕ ਨਾਲ ਪਾਲਿਆ ਹੈ ਨਾ, ਅਤੇ ਉਹਦੇ 'ਤੇ ਖਰਚ ਵੀ ਕਰਦੇ ਨੇ, ਕਿਉਂਕਿ ਖਰਚਾ ਤਾਂ ਮਿੱਤਰੋ ਖਰਚਾ ਕਰੇ ਬਿਨਾਂ ਜਾਨਵਰਾਂ ਨੂੰ ਸ਼ੌਂਕ ਦੇ ਨਾਲ ਨਹੀਂ ਰੱਖਿਆ ਜਾਂਦਾ।
ਮੰਨ ਕੇ ਜੀ ਪਹਿਲਾਂ ਪਹਿਲਾਂ ਮੰਨ ਕੇ ਜੀ ਆਪਾਂ ਮੰਨ ਕੇ ਐਤਕੀ ਬਹੁਤ ਬੰਦੇ ਨੂੰ ਪੁੱਛਿਆ ਜੀ, ਜਿਹੜੇ ਆਪਾਂ ਤੋਂ ਵਧੀਆ ਖਿਡਾਰੀ ਆ ਜੀ, ਪਹਿਲਾਂ ਬਾਜ਼ੀਆਂ ਛੱਡਦੇ ਆਪਣੇ ਨਾਲ, ਹਾਂ, ਉਹਨਾਂ ਤੋਂ ਹੀ ਪੁੱਛਿਆ ਜੀ ਆਪਾਂ।
ਅੱਛਾ ਬਾਈ, ਠੀਕ ਹੈ ਜੀ, ਸਮਝ ਗਏ, ਪੁਰਾਣੇ ਬੰਦੇ ਹੋ ਗਏ। ਠੀਕ ਹੈ ਜੀ,
ਪੂਰੀਆਂ ਮੰਨ ਕੇ ਫੁੱਲ ਦਵਾਈਆਂ ਆਪਦੀ ਬਾਹ ਲਾ ਕੇ ਹਟੇ ਜੀ, ਪਰ ਕੋਈ ਲਾਸ ਹੋ ਰਿਹਾ।
ਫਿਰ ਵੀ ਲੋਸ ਹੋ ਰਿਹਾ, ਲੋਸ ਹੋ ਰਿਹਾ, ਬੱਚੇ ਮਰਨ ਦਾ, ਜਾਨਵਰ ਮਰਨ ਦਾ, ਬਾਈ ਕਹਿੰਦੇ ਲੋਸ ਹੋ ਰਿਹਾ।
ਹਾਂ, ਜਿਹੜੇ ਛੋਟੇ ਬੱਚੇ ਮੰਨ ਕੇ ਜਿਹੜੇ ਆਪਾਂ ਹੁਣ ਦਾ ਬਿੱਲੇ ਬਾਈ ਨੇ ਬਾਹਰ ਰੱਖੇ ਜੀ, ਇਹ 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 ਇਹਨਾਂ ਦੀ ਗੱਲ ਹੈ, ਜਿਹੜੇ ਆਪਾਂ ਪਹਿਲਾਂ ਬੰਦ ਕਰਤੇ ਜੀ, ਉਹ ਸਹੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ, ਉਹ ਸਹੀ ਹੈ, ਮਤਲਬ ਸਾਈਡ 'ਤੇ ਕਰਤੇ, ਉਹ ਸਹੀ ਨੇ।
ਹਾਂ ਹਾਂ ਹੂੰ
ਅਤੇ ਬਾਈ ਕਹਿੰਦੇ ਬਿਮਾਰੀ ਦੇ ਕਰਕੇ ਸਾਡਾ ਹੋ ਰਿਹਾ ਮਿੱਤਰੋ ਲੋਸ, ਅਤੇ ਇਸ ਲੋ
ਆਪਾਂ ਤਾਂ ਇਹੀ ਕਹਿਣਾ ਜੀ, ਬਾਕੀ ਦਾ ਵੱਡੇ ਖਿਡਾਰੀ ਨੂੰ ਪਤਾ ਹੀ ਹੈ ਜੀ ਵੀ ਆਪਦੇ ਟਾਈਮ ਨਾਲ ਬੱਚੇ ਕਢਾ ਕੇ ਜੀ ਬੰਦ ਕਰੋ।
ਹਾਂਜੀ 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 ਹਾਂਜੀ, ਸਮਝ ਗਏ ਬਾਈ।
ਹਾਂ, ਜਿਹੜੇ ਆਪਾਂ ਹੁਣ ਮਗਰੋਂ ਕਢਾਉਣੇ ਆ ਜੀ, ਇਹਦਾ ਬਸ ਅੱਧ ਪਚੱਧੀ ਵੱਜਦਾ ਹੀ ਨਹੀਂ, ਮਰ ਮੁਰ ਜਾਂਦੇ, ਕਿ ਉਹਨੂੰ ਪਤਾ ਠੰਡ ਹੁੰਦੀ ਹੈ ਛੋਟੇ ਬੱਚੇ ਨੂੰ ਜੀ।
ਬਾਈ ਨੇ ਹਾਂਜੀ ਅੱਛਾ ਹਾਂ, ਮੂਹਰੇ ਠੰਡ ਪੈਣੀ, ਕਿਉਂਕਿ ਦਸੰਬਰ ਨਵੰਬਰ ਚੱਲ ਰਿਹਾ, ਦਸੰਬਰ ਸਟਾਰਟ ਹੋ ਜੂ ਤਾਂ ਅੱਗੇ ਲੋਸ ਹੋਣ ਦਾ ਜ਼ਿਆਦਾ ਡਰ ਹੈ,
ਹਾਂ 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 ਬਾਕੀ ਹੁਣ ਡਾਈਆਂ ਨਹੀਂ ਹੋ ਰਹੀਆਂ ਜੀ, ਤੁਹਾਨੂੰ ਪਤਾ ਧੂੰਆਂ ਵਾਲਾ ਮੌਸਮ ਹੋ ਰਿਹਾ, ਕਬੂਤਰ ਛੱਡਦੇ ਉੱਚੇ ਵਜ ਜਾਂਦੇ, ਭੱਜ ਜਾਂਦੇ ਆ ਜੀ।
ਧੂਏ ਵਾਲਾ ਮੌਸਮ ਭੱਜ ਜਾਂਦੇ ਆ। ਸਮਝ ਗਏ ਗੱਲ ਬਾਈ। ਬਾਈ ਨੇ ਜਾਣਕਾਰੀ ਦਿੱਤੀ ਹੈ, ਬਾਈ ਦਾ ਦਿਲੋਂ ਹੈਗਾ ਆਪਣੇ ਚੈਨਲ ਦੇ ਉੱਤੇ ਸਵਾਗਤ। ਤੇ ਬਾਈਆਂ ਨਾਲ ਆਪਾਂ ਅੱਡੋ ਅੱਡੀ ਗੱਲਬਾਤ ਕਰੀ ਹੈ, ਤੇ ਸਭ ਤੋਂ ਪਹਿਲਾਂ ਬਾਈ ਭਰਤ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਆਪਦੇ ਕੀਮਤੀ ਸਮੇਂ ਨੂੰ ਛੱਡ ਕੇ ਆਪਣੇ ਚੈਨਲ ਦੇ ਉੱਤੇ ਆਪਣੇ ਦਸ ਵੀਹ ਮਿੰਟ ਗੱਲਬਾਤ ਕੀਤੀ ਹੈ। ਬਾਈ ਮਲਕੀਤ ਦਾ ਵੀ ਦਿਲੋਂ ਧੰਨਵਾਦ, ਕਿਉਂਕਿ ਬਾਈ ਕਹਿੰਦਾ ਮੈਂ ਚੰਡੀਗੜ੍ਹ ਆਪਦੇ ਟਿਊਸ਼ਨ ਤੇ ਪੜ੍ਹਾਈ ਦੇ ਵਿੱਚ ਬਿਜੀ ਸੀਗਾ, ਪਰ ਮੈਂ ਹੁਣ ਸ਼ੌਂਕ ਰੱਖਣ ਦਾ ਕਰਕੇ ਤੁਹਾਡੇ ਕੋਲ ਜ਼ਰੂਰ ਪਹੁੰਚਿਆ। ਬਾਈ ਦਾ ਵੀ ਧੰਨਵਾਦ, ਬਾਈ ਬਿੱਲੇ ਦਾ ਧੰਨਵਾਦ, ਇਹਨਾਂ ਨੇ ਆਪਾਂ ਨੂੰ ਸੱਦ ਕੇ ਇੱਥੇ ਬਾਈਆਂ ਸਾਰਿਆਂ ਨੇ ਇੰਟਰਵਿਊ ਕੀਤੀ ਹੈ। ਤੇ ਬਾਈ ਸੁਖਪ੍ਰੀਤ ਦਾ ਵੀ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਕਰਾਂਗੇ ਧੰਨਵਾਦ। ਤੇ ਮਿੱਤਰੋ ਆਪਾਂ ਇਹਨਾਂ ਵਾਸਤੇ ਇੱਕ ਦੁਆ ਵੀ ਕਰਾਂਗੇ ਵੀ ਬਾਈਆਂ ਦਾ ਸ਼ੌਂਕ ਐਂ ਬਾਹਰ ਰਹੇ ਤੇ ਨਵੇਂ ਨਵੇਂ ਸ਼ੌਂਕ ਇਹ ਆਪਦੀ ਜ਼ਿੰਦਗੀ ਵਿੱਚ ਪਾਲਦੇ ਰਹਿਣ, ਤੇ ਪਰਮਾਤਮਾ ਇਹਨਾਂ ਨੂੰ ਦੇਵੇ ਤਰੱਕੀ, ਤੰਦਰੁਸਤੀਆਂ ਬਖਸ਼ੇ। ਸਾਰਿਆਂ ਦਾ ਦਿਲੋਂ ਧੰਨਵਾਦ। ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਜਿਹੜਾ Bably sidhu ਦੇ ਨਾਂ ਤੇ ਆਪਣਾ ਨਵਾਂ ਬਲੌਗਾਂ ਵਾਲਾ ਚੈਨਲ ਚੱਲਿਆ, ਪਹਿਲਾਂ ਆਪਣੇ ਤਿੰਨ ਚੈਨਲ ਚੱਲ ਰਹੇ ਨੇ ਸਫਲਤਾਪੂਰਵਕ ਵਧੀਆ। ਜਿਹੜਾ ਆਪਾਂ ਬਲੌਗਾਂ ਵਾਲਾ ਚੈਨਲ ਚਲਾਇਆ Bably sidhu ਦੇ ਨਾਂ ਤੇ, ਉਹਦੇ 'ਤੇ ਆਪਾਂ ਨੂੰ ਬੜੀ ਸਪੋਰਟ ਮਿਲ ਰਹੀ ਹੈ। ਤੁਹਾਡੀ ਸਪੋਰਟ ਦੀ ਲੋੜ ਹੈ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਆਪਣੇ ਟੀਚਰ ਭਰਾਵਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆ ਵੀ ਰਹੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਮਨ ਨੂੰ ਬੜਾ ਹੌਸਲਾ ਮਿਲਦਾ ਹੈ ਅਤੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਉਸ ਨੂੰ ਅੱਗੇ ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਆਪਣਾ ਜਿਹੜਾ ਚੈਨਲ ਆ ਉਹ ਬਹੁਤ ਛੇਤੀ ਮੋਨੋਟਾਈਜ਼ ਹੋਵੇਗਾ। ਇਸ ਲਈ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ ਦੇਖਣ ਦੇ ਲਈ Bably sidhu ਚੈਨਲ ਨੂੰ ਜਿਹੜੇ ਜਿਹੜੇ ਦੇਖਦੇ ਨੇ ਭਰਾ, ਆਪਣੇ ਭੈਣਾਂ ਦੇਖਦੇ ਨੇ, ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।